ਮੁਰੀ ਹੁੰਦੀ ਇਹਨਾਂ ਨੂੰ ਕਿਸੇ ਮਾਰਿਆ ਤੇ ਘਰੇ ਆਏ ਹੋ ਜੇ ਨੋਰਮਲ ਬੰਦਿਆਂ ਨੂੰ ਆਉਂ ਤੁਸੀਂ ਕਿ ਸਾਰੇ ਲੋਕਾਂ ਦੇ ਕੱਟ ਦਰ ਸੀ ਫਿਰਦੇ ਹੋ ਹੁਣ ਤੁਹਾਡੇ ਬਰਸ਼ਿਆਂ ਨੇ ਕਿੱਥੇ ਨੇ ਮੈਨੂੰ ਇਹ ਦੱਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਹੁਣ ਸੇਵਾਦਾਰ ਕਿੱਥੇ ਆ ਉਹ ਇੱਥੇ ਖੜਾ ਹੁਣ ਟਿਕਾੜੀ ਇਹਨਾਂ ਨੂੰ ਨਹੀਂ ਮੈਨੂੰ ਸਮਝ ਨਹੀਂ ਆਉਂਦੀ ਸਾਡੇ ਗੋਸਤ ਘਰੇ ਕਿੱਥੇ ਆ ਉਹਨਾਂ ਨੇ ਸਾਨੂੰ ਮੋਲ ਦੇ ਮਾਰੀ ਮੋਟੇ ਚੱਥੇ ਬੰਦੇ ਨੂੰ ਨਹੀਂ ਚਾਹੀਦੀ ਐ ਸਪੈਸ਼ਲ ਟ੍ਰੀਟ ਕਰ ਰਹੇ ਉਹਨੂੰ ਉਹ じゃ ਕੀ ਐ ਸਪੈਸ਼ਲ ਹੋਊਗਾ ਤਾਂ ਬਾਹਰ ਹੋਊਗਾ ਉਹਦੇ ਕੋ ਦਰ ਦੇ ਉਹ ਤਾਂ ਬਾਹਰ ਜਾ ਕੇ ਜੋ ਮਰਜ਼ੀ ਕਰੇ ਗੁਰੂ ਘਰ ਬੰਦਾ ਸਿੰਘ ਬਣਾਵੇ ਚਾਰ ਬੰਦੇ ਜਿਹੜੇ ਨਾ ਰੱਖਦੇ ਸਿਰਫ ਹੋਈ ਰੱਖੇ ਸੰਗਤ ਨੂੰ ਕਵੇ ਬਈ ਆਪ ਦਾ ਜਿਵੇਂ ਸੀ ਪਹਿਲਾਂ ਹੋਵੇ ਰੋ ਕੀ ਉਹ ਤੇਰਾ ਫੋਟੋ ਕਚੋਂਦੇ ਫਿਰਦੇ ਕਿਉਂ ਮਾਰ ਪੁੱਛਾ ਬਈ ਹੱਦ ਹੋਈ ਬਈ ਮੈਂ ਕਿ ਨਹੀਂ ਇਹਨਾਂ ਦੀ ਉਹ ਤਾਂ ਉਹ ਵਰਸਤੀ ਕੱਪੀਆਂ ਵੀ ਐ ਉਹਨਾਂ ਦਾ ਕੀ ਹੱਕ ਬਣਦਾ ਇਹ ਮੈਂ ਤਾਂ ਕਿ ਮਾਰਨ ਦਾ ਨਹੀਂ ਯਾਰ ਤੁਸੀਂ ਨਹੀਂ ਬਹੁਤ ਡਰ ਰਹੇ ਤੁਸੀਂ ਬੋਲੋਗੇ ਕਿ ਹੁੰਦਾ ਹੈ ਜਾਂ ਮੇਰਾ ਜਨਾਬ ਬੋਲੀ ਮੈਂ ਜਦੋਂ ਆਇਆ ਸੀ ਮੇਰੇ ਸੰਗਤਾਂ ਨੂੰ ਆਏ ਆ ਯਾਰ ਸੰਗਤਾਂ ਨੂੰ ਆਈ ਆ ਆਪਾਂ ਇੱਥੇ ਨਹੀਂ ਬੋਲ ਸਕਦੇ ਕਿ ਇਹ ਨਹੀਂ ਮੈਂ ਜਦੋਂ ਆਇਆ ਉਹਦੀ ਤੇਰੀ ਪਈ ਮੇਰਾ ਖੂਨ ਹੋਦਾ ਸੀ ਮੇਰੇ ਕੋਈ ਬੋਲੂਗਾ ਨਹੀਂ ਗੁਰੂ ਨੂੰ ਦੱਸ ਹੀ ਹੋ ਗਿਆ ਯਾਰ ਗੁਰੂ ਨਾਲ ਤਾਂ ਪਤਾ ਹੋ ਗਿਆ ਅਹੀਂ ਤੁਹਾਡੇ ਨੂੰ ਸੰਗਤ ਹੀ ਆਏ ਆ ਮੈਂ ਤਾਂ ਸਮਝ ਨਹੀਂ ਆਉਂਦਾ ਐਨਾ ਇੰਨਾ ਕੀ ਹੋ ਗਿਆ ਵੱਡਾ ਵੈਗਰੀ ਦਿਸਕਾ ਗਰੋਦ ਨੂੰ ਗੈਗਰੀ ਪਹਿਲੇ ਥੋੜਾ ਗਰੋਦ ਨੂੰ ਪਾਲੂ ਵੈਗਰੀ ਗਰੋਦ ਮੇਰਾ ਤਾਂ ਉਹਦੇ ਕਹਿ ਕੇ ਨਹੀਂ ਆਪਾਂ ਗੁਰੂ ਕਿੱਥੇ ਬੋਲਣੇ ਆਪਾਂ ਕਿੱਥੇ ਖਲੋ ਕੇ ਬੋਲਣੇ ਕਰਾ ਉਹ ਨਾ ਲਾਵਾਂ ਉੱਚੀ ਬੋਲਣੀ ਚਾਹੀਦੀ ਪਹਿਲਾਂ ਉੱਚੀ ਮੇਰਾ ਮੈਨੂੰ ਮਹਾਰਾਜ ਦਾਸ ਮੈਨੂੰ ਪਤਾ ਉੱਚੀ ਗੱਲਾਂ ਨਹੀਂ ਕਰ ਸਕਦੇ ਮੈਂ ਕਿੱਥੇ ਬੋਲਣ ਦੇ ਥੋੜਾ ਸ਼ਾਂਤ ਕੇ ਨੂੰ ਹੋਰਨ ਕਹਿੰਦੇ ਤੁਸੀਂ ਕੋਈ ਬੋਲਿਆ ਨਹੀਂ ਸੀਰੀਅਸ ਨੂੰ ਜਾ ਕੇ ਕਹੋ ਸੀਨੀਅਰ ਨੂੰ ਕਹੋ ਉੱਥੇ ਜਾ ਕੇ ਉੱਥੇ ਨਾ ਬੋਲ ਕਾਲ ਤੱਕ ਸਾਹ ਤੇ ਚਲ ਜਾਓ ਉੱਥੇ ਨਾ ਸੁਣਨੇ ਟਾਡੀ ਜੋ ਤင်းੀ ਸੰਦੇ ਮੇਰੇ ਨਾਲ ਚਲੋ ਉਹਨਾਂ ਨਾਲ ਹੁਣੇ ਦੇਖਦਾ ਹੋ ਗਿਆ ਕਿ ਉਹਨਾਂ ਨੂੰ ਉਹ ਹੋ ਗਿਆਹੀਂ ਥੜਾ ਹੋ ਗਏ ਆ ਉਹ ਤਾਂ ਵੈਸੇ ਵਿਕੀ ਹੋਏ ਆ ਮੇਰਾ ਮੂੰਹ ਤਾਂ ਕੰਨੀ ਆ ਪਤਾ ਨਹੀਂ ਹੋ ਗਿਆ ਜੋ ਕੀ ਖਵਾਇਆ ਇਹ ਬੱਚ ਨਹੀਂ ਬੋਲ ਸਕਦੇ ਖਲੋਤੇ ਗੁਰੂ ਰਾਮਦਾਸ ਘਰੇ ਆ ਉਹਨਾਂ ਦਾ ਟ੍ਰੀਟਮੈਂਟ ਕਰਦੇ ਜੂ ਬੜੇ ਮਮਾ ਆਉਂਦੇ ਆਜੋ ਕੋਈ ਨਹੀਂ ਲਾਇਬਲ ਸਾਰਾ ਮਿਲ ਗਿਆ ਵੇਖਣ ਦੇ ਗਾਣੇ ਦਾ ਗੁਰੂ ਆਜੋ ਕੋਈ ਗਾਣੇ ਨਹੀਂ ਸਾਰ ਕੋਈ ਬੰਮੀ ਆਜੋ ਆਹ ਕੀ ਹੈ ਕੋਈ ਗੱਲ ਹਾਂ ਤਾਂ ਜਾ ਕੇ ਵੀਆਈਪੀ ਟ੍ਰੀਟਮੈਂਟ ਨਹੀਂ ਦੇਣਾ ਚਾਹੀਦਾ ਨਿਕਾ ਕਰ ਹਾਂ ਤੇ ਕਿਉਂ ਨਾ ਇੱਕ ਮਿੰਟ ਕਿਉਂ ਦੇ ਰਿਹਾ ਮੈਨੂੰ ਸਮਝ ਨਹੀਂ ਆ ਰਿਹਾ ਕਿਉਂ ਦੇ ਰਹੇ ਹੋ ਹਾਂਜੀ ਤੁਸੀਂ ਨੋਰਮਲ ਆਵੋ ਤੁਸੀਂ ਨੋਰਮਲ ਬੰਦੇ ਵਾਂਗੂ ਜੇ ਤੁਸੀਂ ਚਾਰ ਚਾਰ ਸਿਕਿਉਰਿਟੀ ਗੱਟ ਲੈ ਕੇ ਆ ਰਹੇ ਹੋ ਤੁਸੀਂ ਨੋਰਮਲ ਆਵੋ ਤੁਸੀਂ ਇਨੀ ਸੰਗਤ ਇਕੱਠੇ ਕਿਉਂ ਕਰ ਰਹੇ ਹੋ ਪਸ਼ਾਰੋ ਤੁਸੀਂ ਪਸ਼ਾਰੋ ਉਹ ਯਾਰ ਹੁਣ ਹਲਕੇ ਦੇ ਗਿਰ ਗਿਆ ਤੇਰੇ ਬਾਪਸ ਚੱਲ ਨਹੀਂ ਹੋਣਾ ਬਾ ਇੱਕ ਮਿੰਟ ਮੈਡਮ ਕਿਹਦਾ ਹੈ ਬਾਰੀ ਬਾਰੀ